ਮੈਨੂੰ ਯਾਦ ਆ ਰਹੀ ਇੱਕ ਬੀਤੀ ਗਾਥਾ, ਜ਼ਰੂਰ ਆਪਨੇ ਨਾਮ ਸੁਣਿਆ ਹੋਵੇਗਾ ਗਿਆਨੀ ਮਾਨ ਸਿੰਘ ਜੌਹਰ ਦਾ। ਗੁਰਦੁਆਰਾ ਸੀਸਗੰਜ ਸਾਹਿਬ ਕਥਾ ਕਰ ਰਹੇ ਸਨ, 35-40 ਸਾਲ ਪੁਰਾਣੀ ਗੱਲ। ਮੈਂ ਆਸਨਸੋਲ ਤੋਂ ਆਇਆ ਅੰਮ੍ਰਿਤ ਵੇਲੇ, ਨਹਾ ਧੋ ਕੇ ਮੈਂ ਮੱਥਾ ਟੇਕਣ ਲਈ ਗਿਆ ਸੀਸਗੰਜ ਸਾਹਿਬ। ਦੂਜੇ ਦਿਨ ਤੋਂ ਦਾਸ ਨੇ ਹਾਜ਼ਰੀ ਭਰਨੀ ਸੀ। ਉਸ ਦਿਨ ਗਿਆਨੀ ਮਾਨ ਸਿੰਘ ਜੌਹਰ ਕਥਾ ਕਰ ਰਹੇ ਸਨ ਔਰ ਇਸ ਪੰਕਤੀ ਦਾ ਖੁਲਾਸਾ ਕਰ ਰਹੇ ਸਨ। ਏਕਾ ਮਾਈ ਜੁਗਤ ਮਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਅੱਜ ਤੋਂ 40-45 ਸਾਲ ਪਹਿਲੇ ਬੜੇ ਨਾਮਵਰ ਵਿਚਾਰਕ ਸਨ ਗਿਆਨੀ ਰਣਜੀਤ ਸਿੰਘ ਪਾਰਸ, ਗਿਆਨੀ ਮਾਨ ਸਿੰਘ ਜੀ ਜੌਹਰ, ਪ੍ਰਿੰਸੀਪਲ ਗੰਗਾ ਸਿੰਘ ਜੀ, ਗਿਆਨੀ ਤੀਰਥ ਸਿੰਘ, ਇਤਿਹਾਸਕ ਬੇਦੀ ਬ੍ਰਿਜ ਬੱਲਭ ਸਿੰਘ। ਹੁਣ ਤੇ ਸਿਰਫ ਕੈਸਟਾਂ ਸੁਣ ਲੈਂਦੇ ਨੇ ਜਾਂ ਇੱਧਰ ਉੱਧਰ ਦਾ ਜੋ ਇਤਿਹਾਸ ਵੀ ਨਹੀਂ, ਮਿਤਿਹਾਸ ਵੀ ਨਹੀਂ, ਉਹ ਸਿਲਸਿਲਾ ਚੱਲਿਆ ਹੋਇਆ। ਜਦ ਸਰੋਤ ਨੀਵੀਂ ਹੋ ਜਾਏ, ਵਕਤਵ ਨੀਵਾਂ ਹੋ ਜਾਂਦਾ ਹੈ। ਦੇਖੋ, ਇੱਕ 5 ਸਾਲ ਦੇ ਬੱਚੇ ਦੇ ਅੱਗੋਂ ਫਿਲਸਫਾ ਨਹੀਂ ਘੋਟਿਆ ਜਾ ਸਕਦਾ, ਤੇ ਜਿਹੜਾ ਬੱਚਾ ਤੁਤਲਾ ਕੇ ਬੋਲਦਾ ਪਿਆ, ਮਾਂ ਬਾਪ ਵੀ ਉਹਦੇ ਨਾਲ ਤੁਤਲਾ ਕੇ ਬੋਲਦੇ ਨੇ, ਉਸੇ ਤਲ ਤੇ ਆਉਣਾ ਪੈਂਦਾ ਹੈ। ਜਦ ਸੁਣਨਾ ਸਰੋਤ ਬੜੀ ਨੀਵੀਂ ਹੋ ਜਾਏ, ਵਕਤਵ ਵੀ ਨੀਵਾਂ ਹੋ ਜਾਂਦਾ ਹੈ। ਰਾਗ ਨੂੰ ਸੁਣਨ ਵਾਸਤੇ ਬੜੀ ਉੱਚੀ ਮੱਤ ਚਾਹੀਦੀ ਸੀ, ਬੱਚੀ ਬੜੀ ਉੱਚੀ ਸੁਰਤ ਚਾਹੀਦੀ ਸੀ, ਬੜੀ ਗਹਿਰੀ ਧਿਆਨ ਸਾਧਨਾ ਚਾਹੀਦੀ ਸੀ, ਇਕਾਗਰਤਾ ਚਾਹੀਦੀ ਸੀ। ਸਰੋਤਿਆਂ 'ਚ ਰਹੀ ਨਹੀਂ ਤਾਂ ਰਾਗ ਤੇ ਖੋ ਗਏ, ਬਸ ਢੋਲਕ ਦੇ ਛੈਣੇ ਆ ਗਏ। ਖੜਕਾਈ ਜਾਓ ਛੈਣੇ, ਖੜਕਾਈ ਜਾਓ ਢੋਲਕ, ਇਹ ਰਾਗ ਕਿੱਥੇ ਜਾਣਗੇ? ਜਿਵੇਂ ਸੋਰਠ ਚਲੇਗਾ ਤੇ ਹਰ ਸ਼ਬਦ ਉੱਤੇ ਸਤਿਗੁਰ ਲਿਖਦੇ ਨੇ ਸੋਰਠ ਮਹੱਲਾ ਪੰਜਵਾਂ, ਸੋਰਠ ਮਹੱਲਾ ਪੰਜਵਾਂ, ਸੋਰਠ ਮਹੱਲਾ ਪੰਜਵਾਂ। ਜੇ ਗੁਰੂ ਅਰਜਨ ਦੇਵ ਜੀ ਨੂੰ ਕਹਿ ਦਈਏ ਇੱਕੋ ਦਫਾ ਲਿਖ ਦਿਓ ਸੋਰਠ ਮਹੱਲਾ ਪੰਜਵਾਂ, ਸਾਰੇ ਰਾਗ ਨਹੀਂ, ਸਾਰਿਆਂ ਤੇ ਲਿਖੇ ਜਾਂਦੇ ਨੇ। ਮਤਾਂ ਕਿਧਰੇ ਦੂਜੇ ਰਾਗ ਚ ਗਾਓ, ਸੋਰਠ ਚ ਗਾਓ, ਸੋਰਠ ਦੇ ਚ ਗਾਓ, ਫਿਰ ਸਾਫ਼ ਆ ਜਾਏਗਾ। ਗੌੜੀ ਮਹੱਲਾ ਪੰਜਵਾਂ, ਗੌੜੀ ਮਹੱਲਾ ਪੰਜਵਾਂ, ਗੌੜੀ ਮਹੱਲਾ ਪੰਜਵਾਂ, ਹਰ ਸ਼ਬਦ ਦੇ ਉੱਤੇ। ਮਤਾਂ ਕਿਤੇ ਦੂਜਾ ਰਾਗ ਕਿਸੇ ਹੋਰ ਰਾਗ ਦੇ ਚ ਗਾਓ, ਇਸੇ ਰਾਗ ਦੇ ਚ ਗਾਓ। ਕੌਣ ਗਾਉਂਦਾ ਹੈ? ਕੁਛ ਗਾਣ ਵਾਲਿਆਂ ਦਾ ਵੀ ਇਤਨਾ ਕਸੂਰ ਨਹੀਂ, ਕਸੂਰ ਤੇ ਹੈ ਪਰ ਇਤਨਾ ਨਹੀਂ। ਕਿਉਂ? ਸਰੋਤ ਬੜੀ ਨੀਵੀਂ ਹੋ ਗਈ। ਸੁਣਨਾ ਬੜਾ ਨੀਵਾਂ ਹੋ ਜਾਏ ਤਾਂ ਕੁਦਰਤੀ ਗੱਲ ਹੈ, ਵਕਤਵ ਨੀਵਾਂ ਹੋ ਜਾਂਦਾ ਹੈ। ਮੈਨੂੰ ਗੱਲ ਭੁੱਲਦੀ ਨਹੀਂ, ਨਿਊਯਾਰਕ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਿਆਨੀ ਜੀ ਤੁਹਾਡੀਆਂ ਵਿਚਾਰਾਂ ਸੁਣਦਿਆਂ ਸੁਣਦਿਆਂ ਸਿਰ ਭਾਰਾ ਹੋ ਜਾਂਦਾ ਹੈ, ਕੋਈ ਠੱਠਾ ਮਸ਼ਕਰੀ ਸੁਣਾਇਆ ਕਰੋ, ਕੋਈ ਹਾਸ ਰਸ ਸੁਣਾਇਆ ਕਰੋ। ਮੈਂ ਕਿਹਾ ਤੁਸੀਂ ਸਤਸੰਗ ਦੇ ਚ ਆਏ ਹੋ ਕਿ ਥੀਏਟਰ ਦੇ ਚ ਆਏ ਹੋ? ਤੁਸੀਂ ਮੈਨੂੰ ਮਸਕਰਾ ਸਮਝਿਆ, ਜੋਕਰ ਸਮਝਿਆ?
ਸਰੋਤ ਨੀਵੀਂ ਹੋ ਗਈ ਹੈ। ਸੁਣਨਾ ਨੀਵਾਂ ਹੋ ਜਾਏ, ਵਕਤਵ ਬੜਾ ਨੀਵਾਂ ਹੋ ਜਾਂਦਾ ਹੈ। ਗਿਆਨੀ ਮਾਨ ਸਿੰਘ ਜੀ ਜੌਹਰ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇਹਦੀ ਪਹਿਲੇ ਸਨਾਤਨ ਮਤ ਦੇ ਮੁਤਾਬਕ ਵਿਆਖਿਆ ਸੁਣਾਈ, ਫਿਰ ਇਸਲਾਮ ਜੋ ਇਸ ਸੰਬੰਧ ਵਿੱਚ ਕਹਿੰਦਾ ਉਹਨੂੰ ਖੋਲ੍ਹਿਆ, ਤੇ ਫਿਰ ਗੁਰੂ ਆਸ਼ੇ ਅਨੁਸਾਰ ਜੋ ਗੁਰਮਤਿ ਦਾ ਆਸ਼ਾ ਹੈ ਉਹ ਵੇਖੇ ਐਨਾ ਨਜ਼ਰ ਨਾ ਆਵੇ ਬਹੁਤਾ ਇਹ ਵਡਾਨ, ਗੁਰਮਤਿ ਆਸ਼ੇ ਨੂੰ ਖੋਲ੍ਹਿਆ। ਲੇਕਿਨ ਹਰ ਆਸ਼ੇ ਨੂੰ ਬਿਆਨ ਕਰਨ ਲੱਗਿਆਂ ਮੈਂ ਦੇਖਿਆ ਉਹ ਉਸੇ ਦਾ ਰੂਪ ਹੋ ਜਾਂਦੇ ਸਨ, ਉਹਨਾਂ ਦੇ ਕਹਿਣ ਦਾ ਆਪਣਾ ਢੰਗ ਸੀ। ਸਨਾਤਨ ਮਤ ਦੀ ਵਿਆਖਿਆ ਸੁਣਾਉਂਦੇ ਪਏ ਸਨ ਵੀ ਬ੍ਰਹਮੇ ਨੇ ਤੇ ਸੰਸਾਰ ਬਣਾ ਦਿੱਤਾ, ਹੁਣ ਉਹਦੇ ਨਾਲ ਤੇ ਕੋਈ ਮਤਲਬ ਹੈ ਨਹੀਂ, ਜਨਮ ਤੇ ਹੋ ਗਿਆ, ਗੱਲ ਖਤਮ। ਹੁਣ ਤੇ ਉਹਦੇ ਨਾਲ ਮਤਲਬ ਹੈ ਜਿਹਨੇ ਪਾਲਣਾ ਕਰਨੀ ਹੈ, ਹੁਣ ਤੇ ਉਹਦੇ ਨਾਲ ਮਤਲਬ ਜਿਹਨੇ ਖਤਮ ਕਰਨਾ ਹੈ। ਜਿਹਨੇ ਪਾਲਣਾ ਕਰਨੀ ਹੈ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ, ਪਾਲਣਾ ਕਰਦਾ ਰਹੇ, ਤੇ ਜਿਹਨੇ ਖਤਮ ਕਰਨਾ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ, ਤੂੰ ਸਾਡੇ ਤੇ ਹੱਥ ਨਾ ਚਲਾਈਂ, ਅੱਗੇ ਲੰਘ ਜਾਈਂ। ਕਹਿੰਦੇ ਨੇ ਵਿਸ਼ਨੂੰ ਸਾਰਿਆਂ ਦਾ ਜਦ ਰਿਜ਼ਕ ਬਣਾਉਣ ਲੱਗਾ, ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਤੇ ਮੈਂ ਫਿਰ ਅਰਜ਼ ਕਰਾਂ, ਉਹਨਾਂ ਦੇ ਵਕਤਵ ਦਾ ਢੰਗ ਸੀ, ਉਸੇ ਦਾ ਰੂਪ ਹੋ ਜਾਂਦੇ ਸਨ। ਕਹਿਣ ਲੱਗੇ ਮੈਂ ਉਸ ਲੰਬੀ ਲਾਈਨ ਦੇ ਵਿੱਚ ਮੈਂ ਵੀ ਖੜਾ ਸੀ। ਵਿਸ਼ਨੂੰ ਕਿਸੇ ਦੀ ਝੋਲੀ 'ਚ ਦੋ ਮੁੱਠੀਆਂ ਅੰਨ ਪਾ ਦਿੰਦਾ, ਕਿਸੇ ਦੀ ਝੋਲੀ 'ਚ ਚਾਰ ਮੁੱਠੀਆਂ, ਕਿਸੇ ਦੀ ਝੋਲੀ 'ਚ ਇੱਕ ਮੁੱਠੀ, ਕਿਸੇ ਦੀ ਝੋਲੀ ਵਿੱਚ ਅੱਧੀ ਮੁੱਠੀ, ਔਰ ਚਲਤਾ ਕਰੀ ਜਾਂਦਾ ਹੈ, ਚਲਤਾ ਕਰੀ ਜਾਂਦਾ ਹੈ। ਮਾਨ ਸਿੰਘ ਕਹਿੰਦੇ ਨੇ ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ ਵਿੱਚ ਕਿਤਨੀਆਂ ਮੁੱਠੀਆਂ ਪਾਵੇਗਾ। ਆਖਿਰ ਚਲਦਿਆਂ ਚਲਦਿਆਂ ਮੇਰਾ ਵੀ ਨੰਬਰ ਆ ਗਿਆ, ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ। ਤੇ ਵਿਸ਼ਨੂੰ ਨੇ ਦੋ ਮੁੱਠਾਂ ਅਨਾਜ ਦੀਆਂ ਭਰੀਆਂ ਤੇ ਇੰਜ ਪੁਆ ਮਾਰੀਆਂ। ਆਖਿਆ ਗਿਆਨੀ ਸਿੰਘ ਤੇਰੇ ਦਾਣੇ ਖਿਲੇਰ ਦਿੱਤੇ ਨੇ, ਹੁਣ ਲੱਭ ਲੈ, ਲੱਭ ਲੈ। ਮਾਨ ਸਿੰਘ ਕਹਿਣ ਲੱਗੇ ਜਦੋਂ ਦੇ ਉਸਨੇ ਦਾਣੇ ਖਿਲੇਰੇ ਨੇ ਲੱਭਦਾ ਪਿਆ, ਜਿਸ ਦਿਨ ਦਾਣੇ ਮੁੱਕ ਜਾਣਗੇ ਮਾਨ ਸਿੰਘ ਮੁੱਕ ਜਾਏਗਾ, ਮੁੱਕ ਜਾਏਗਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚ ਏ।
ਉਹਨਾਂ ਨੇ ਐਲਾਨੀਆ ਬਿਆਨ ਕੀਤਾ, ਲੱਭ ਰਿਆਂ ਦਾਣੇ, ਜਿਸ ਦਿਨ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ, ਮੁੱਕ ਜਾਏਗਾ। ਦਾਣੇ ਖਿਲ ਰਹੇ ਨੇ, ਹਰ ਇੱਕ ਦੇ ਖਿਲ ਰਹੇ ਨੇ। ਜਹਾਂ ਦਾਣੇ ਜਿੱਥੇ ਪ੍ਰਭੂ ਨੇ ਖਿਲੇਰ ਕੇ ਰੱਖੇ ਹੋਏ ਨੇ, ਉੱਥੇ ਜਾਣਾ ਪਏਗਾ ਲੱਭਣ ਵਾਸਤੇ। ਰਿਜ਼ਕ ਲੱਭਣਾ ਪੈਂਦਾ ਹੈ, ਰੋਟੀ ਕਮਾਣੀ ਪੈਂਦੀ ਹੈ। ਪਾਣੀ ਦੀ ਬਾਰਿਸ਼ ਆਉਂਦੀ ਹੈ, ਟੂਟੀ ਖੋਲੋ ਘਰ ਪਾਣੀ ਆ ਜਾਂਦਾ, ਟੂਟੀਆਂ ਨਾਲ ਰੋਟੀਆਂ ਨਹੀਂ ਆ ਜਾਂਦੀਆਂ। ਇਹ ਵੀ ਮੈਂ ਅਰਜ਼ ਕਰਾਂ, ਪਾਣੀ ਦੇ ਦਰਿਆ ਚੱਲਦੇ ਨੇ, ਰਿਜ਼ਕ ਕਮਾਉਣਾ ਪੈਂਦਾ ਹੈ, ਰੋਟੀ ਕਮਾਣੀ ਪੈਂਦੀ ਹੈ। ਹੁਣ ਮੈਂ ਫਿਰ ਅਰਜ਼ ਕਰਾਂ, ਇਹ ਤਨ ਰੋਟੀ ਹੈ। ਕਿਉਂ? ਖੂਨ ਤੇ ਬਿੰਦ ਤੋਂ ਬਣਿਆ ਤੇ ਖੂਨ ਤੇ ਬਿੰਦ ਰੋਟੀ ਤੋਂ ਬਣਦਾ ਹੈ। ਇਸ ਵਾਸਤੇ ਜਿੱਥੇ ਖੂਨ ਤੇ ਬਿੰਦ ਰੋਟੀ ਤੋਂ ਬਣਦਾ ਹੈ, ਤੋ ਤਨ ਰੋਟੀ ਹੈ। ਸਾਰੀ ਜ਼ਿੰਦਗੀ ਮਨੁੱਖ ਨੂੰ ਚਿੰਤਾ ਵੀ ਰਿਜ਼ਕ ਦੀ ਹੁੰਦੀ ਹੈ, ਰੋਟੀ ਮਿਲਦੀ ਜਾਏ। ਬੜੇ ਧਿਆਨ ਨਾਲ ਸੁਣਨਾ, ਨੋਟਾਂ ਦੇ ਬੰਡਲ ਰੋਟੀਆਂ ਦੇ ਬੰਡਲ ਨੇ, ਹੋਰ ਕੁਝ ਵੀ ਨਹੀਂ ਨੇ, ਕੁਝ ਵੀ ਨਹੀਂ। ਔਰ ਇਹ ਵੀ ਮੈਂ ਅਰਜ਼ ਕਰਾਂ, ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੋਈ ਸਾਇੰਟਿਸਟ ਹੈ, ਕੋਈ ਲਾਇਰ ਹੈ, ਕੋਈ ਦਾਰਸ਼ਨਿਕ ਫਿਲਾਸਫਰ ਹੈ, ਕਲਾਕਾਰ ਹੈ, ਇਸ ਸਾਰੇ ਉਦਮ ਦੇ ਪਿੱਛੇ, ਭੱਜ ਦੌੜ ਦੇ ਪਿੱਛੇ ਮਸਲਾ ਦੋ ਰੋਟੀਆਂ ਦਾ, ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ, ਹੋਰ ਕੁਝ ਵੀ ਨਹੀਂ। ਦੋ ਰੋਟੀਆਂ ਸਭ ਕੁਝ ਕਰਾਈ ਜਾਂਦੀਆਂ ਨੇ। ਕਾਲਜ ਨੇ, ਸਕੂਲ ਨੇ, ਵਿਸ਼ਵ ਵਿਦਿਆਲੇ ਨੇ, ਯੂਨੀਵਰਸਿਟੀਆਂ ਨੇ, ਇਹ ਸਿਰਫ ਇਸ ਵਾਸਤੇ ਨੇ ਮਨੁੱਖ ਨੂੰ ਢੰਗ ਨਾਲ ਰੋਟੀ ਮਿਲ ਜਾਏ, ਸੌਖੇ ਢੰਗ ਨਾਲ ਮਿਲ ਜਾਏ, ਜ਼ਿਆਦਾ ਮਿਲ ਜਾਏ, ਚੰਗੀ ਮਿਲ ਜਾਏ, ਹੋਰ ਕੁਝ ਵੀ ਮਤਲਬ ਨਹੀਂ, ਹੋਰ ਕੁਝ ਵੀ ਨਹੀਂ। ਤਾਂ ਹੁਣ ਮੈਂ ਅਰਜ਼ ਕਰਾਂ, ਤਨ ਰੋਟੀ ਹੈ। ਦੂਸਰਾ ਅਰਜ਼ ਕਰਾਂ, ਰੋਟੀ ਮਿੱਟੀ ਤੋਂ ਬਣਦੀ ਹੈ, ਖਾਕ ਤੋਂ ਬਣਦੀ ਹੈ। ਅਸੀਂ ਜੋ ਕੁਝ ਵੀ ਖਾਂਦੇ ਹਾਂ ਮਿੱਟੀ ਦਿੰਦੀ ਹੈ, ਜ਼ਮੀਨ ਦਿੰਦੀ ਹੈ, ਔਰ ਕਿੱਥੋਂ ਆਉਂਦਾ ਹੈ? ਆਸਮਾਨ ਤੋਂ ਤੇ ਨਹੀਂ ਡਿੱਗਦਾ, ਜ਼ਮੀਨ ਦਿੰਦੀ ਹੈ। ਮਿੱਟੀ ਤੋਂ ਹੀ ਖੁਰਾਕ ਬਣਦੀ ਹੈ, ਖਾਕ ਤੋਂ ਹੀ ਖੁਰਾਕ ਬਣਦੀ ਹੈ। ਖੁਰਾਕ ਤੋਂ ਖੂਨ ਬਣਦਾ ਹੈ, ਬਿੰਦ ਬਣਦਾ ਹੈ, ਬਿੰਦ ਤੇ ਖੂਨ ਤੋਂ ਇਹ ਮਨੁੱਖੀ ਢਾਂਚਾ ਬਣਦਾ ਹੈ। ਤੋ ਯਾਤਰਾ ਖਾਕ ਤੋਂ ਸ਼ੁਰੂ ਹੋਈ, ਮਿੱਟੀ ਤੋਂ ਸ਼ੁਰੂ ਹੋਈ। ਇਸ ਵਾਸਤੇ ਗੁਰਬਾਣੀ ਇੰਜ ਵੀ ਕਹਿੰਦੀ ਹੈ, ਤਨ ਮਿੱਟੀ ਔਰ ਕੀ ਹੈ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਦੌੜਦਾ ਫਿਰਦਾ ਹੈ, ਭੱਜਦਾ ਫਿਰਦਾ ਹੈ। ਰਵਿਦਾਸ ਕਹਿੰਦੇ ਨੇ ਕਮਾਲ ਦੀ ਗੱਲ, ਮਿੱਟੀ ਦਾ ਪੁਤਲਾ, ਮਿੱਟੀ ਦਾ ਪੁਤਲਾ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਖਾਕ ਤੋਂ ਖੁਰਾਕ ਬਣ ਗਈ, ਮਿੱਟੀ ਤੋਂ ਖੁਰਾਕ ਬਣ ਗਈ।
ਖੁਰਾਕ ਤੋਂ ਖੂਨ ਬਣ ਗਿਆ, ਖੂਨ ਹੀ ਜੰਮ ਕੇ ਬਿੰਦ ਬਣ ਗਿਆ, ਖੂਨ ਤੇ ਬਿੰਦ ਦੇ ਸੰਜੋਗ ਤੋਂ ਹੈ ਇਹ ਤਨ ਬਣ ਗਿਆ, ਬੱਚਾ ਹੋ ਗਿਆ, ਇਹੀ ਬੱਚਾ ਜਵਾਨ ਹੋ ਗਿਆ, ਇਹੀ ਜਵਾਨ ਫਿਰ ਬੁੱਢਾ ਹੋ ਗਿਆ, ਇਹੀ ਬੁੱਢਾ ਫਿਰ ਮਿੱਟੀ ਦੇ ਚ ਮਿੱਟੀ ਹੋ ਗਿਆ। ਔਰ ਕੀ ਹੈ? ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਆਖਿਰ ਇੱਕ ਦਿਨ ਇਹ ਤਨ ਜੋ ਮਿੱਟੀ ਹੈ, ਮਿੱਟੀ ਮਿੱਟੀ ਚ ਰਲੇਗੀ, ਮਾਟੀ ਮਾਟੀ ਹੋਈ ਏਕ। ਤਨ ਦਾ ਘਰ ਬਾਬਾ ਫਰੀਦ ਕਹਿੰਦੇ ਨੇ ਕਬਰ ਹੈ, ਤਨ ਦਾ ਘਰ ਸ਼ਮਸ਼ਾਨ ਘਾਟ ਹੈ, ਹੋਰ ਕੁਝ ਵੀ ਨਹੀਂ। ਰੋਜ਼ ਰੋਜ਼ ਮਨੁੱਖ ਦਾ ਤਨ, ਗੁਸਤਾਖੀ ਮਾਫ, ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ, ਕਬਰ ਦੇ ਨੇੜੇ ਜਾ ਰਿਹਾ ਹੈ। ਬਾਬਾ ਫਰੀਦ ਕਹਿੰਦੇ ਨੇ, ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ ਆਓ। ਮੁਲਤਾਨੀ ਭਾਸ਼ਾ ਦੇ ਚ ਲਹਿੰਦੀ ਪੰਜਾਬੀ ਦੇ ਚ ਕਬਰ ਨੂੰ ਗੋਰ ਕਹਿੰਦੇ ਨੇ। ਬਾਬਾ ਫਰੀਦ ਕਹਿੰਦੇ ਨੇ ਇਹ ਕਬਰ ਸਾਰਿਆਂ ਨੂੰ ਆਵਾਜ਼ ਪਈ ਮਾਰਦੀ ਹੈ, ਗੋਰ ਨਿਮਾਣੀ ਛੱਡ ਕਰੇ ਨਿਘਰਿਆਂ ਘਰ ਆਓ, ਐ ਨਿਥਾਵਿਆਂ ਤੇਰਾ ਥਾਂ ਤੇ ਕਬਰ ਹੈ। ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆ, ਐ ਤਨ ਮਰਨ ਤੋਂ ਨਾ ਡਰ, ਇੱਕ ਦਿਨ ਮੌਤ ਨੇ ਤੈਨੂੰ ਮਿੱਟੀ 'ਚ ਮਿੱਟੀ ਕਰ ਦੇਣਾ ਹੈ। ਤੂੰ ਮੇਰੇ ਤੋਂ ਹੀ ਚੱਲਿਆ ਸੀ, ਮੇਰੇ ਕੋਲ ਆਵੇਂਗਾ। ਰੋਜ਼ ਰੋਜ਼ ਮਨੁੱਖ ਦਾ ਤਨ ਕਿੱਥੇ ਜਾ ਰਿਹਾ ਹੈ? ਗੁਰਬਾਣੀ ਅਨੁਸਾਰ ਕਬਰ ਦੇ ਨੇੜੇ ਜਾ ਰਿਹਾ ਹੈ, ਚਿਤਾ ਦੇ ਨੇੜੇ ਜਾ ਰਿਹਾ, ਔਰ ਕਿਧਰੇ ਵੀ ਨਹੀਂ ਜਾ ਰਿਹਾ, ਔਰ ਕਿਧਰੇ ਵੀ ਨਹੀਂ, ਇਹ ਤਨ ਹੋਰ ਕਿਧਰੇ ਵੀ ਨਹੀਂ ਜਾ ਰਿਹਾ। ਰੋਜ਼ ਰੋਜ਼ ਇਹ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ। ਦੂਸਰਾ ਨੁਕਤਾ ਵੀ ਸੁਣ ਲਓ, ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੈ। ਚਲੋ ਮੈਂ ਇੰਜ ਬਿਆਨ ਕਰਾਂ, ਇੱਕ ਮਨੁੱਖ ਨੇ 100 ਸਾਲ ਜੀਵਣਾ ਹੋਵੇ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਮਨੁੱਖ ਇੱਕ ਦਿਨ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ? ਤੁਸੀਂ ਸਾਰੇ ਸਿਆਣੇ ਬੈਠੇ ਹੋ, ਸਾਰੇ ਸੂਝਵਾਨ ਬੈਠੇ ਹੋ। ਅਵਲ ਤੇ 100 ਸਾਲ ਕੋਈ ਕੋਈ ਜੀਵਦਾ, ਮੁਖਤਸਰ ਚਲੋ ਇੰਜ ਕਹਿ ਲਈਏ 100 ਸਾਲ ਜੀਵਣਾ ਹੈ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਅਸੀਂ ਇੱਕ ਦਿਨ ਛੋਟੇ ਹੋ ਗਏ ਕਿ ਵੱਡੇ ਹੋ ਗਏ? ਛੋਟੇ ਹੋ ਗਏ। ਪਰ ਕਿਸੇ ਨੂੰ ਕਹਿ ਕੇ ਤੇ ਦੇਖੋ ਤੂੰ ਇੱਕ ਦਿਨ ਛੋਟਾ ਹੋ ਗਿਆ, ਕਿਉਂਕਿ ਅੱਜ ਦਾ ਇੱਕ ਦਿਨ ਇਹਨੇ ਤੈਨੂੰ ਛੋਟਾ ਕਰ ਦਿੱਤਾ ਹੈ। ਹੋਏ ਤੇ ਛੋਟੇ ਆ, ਇੱਕ ਦਿਨ ਛੋਟੇ ਹੋ ਗਏ, ਘਟ ਗਿਆ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਜਿਵੇਂ ਟੁੱਟੇ ਹੋਏ ਘੜੇ ਦੇ ਚੋਂ ਬੂੰਦ ਬੂੰਦ ਪਾਣੀ ਦੀ ਨਿਕਲ ਰਹੀ ਹੈ, ਛਿਨ ਛਿਨ ਦੇ ਚ ਅਸੀਂ ਛੋਟੇ ਹੋ ਰਹੇ ਹਾਂ, ਇੱਕ ਇੱਕ ਪਲ ਸਾਨੂੰ ਛੋਟਾ ਕਰ ਰਿਹਾ ਹੈ।
ਪਰ ਇਹ ਛੋਟਾ ਹੋਣਾ ਚੰਗਾ ਨਹੀਂ ਲੱਗਦਾ। ਅੱਜ ਦਾ ਦਿਨ ਲੰਘ ਗਿਆ ਤਾਂ ਸਾਰੇ ਕਹਿੰਦੇ ਨੇ ਇੱਕ ਦਿਨ ਵੱਡਾ ਹੋ ਗਿਆ। ਬੰਦਾ ਆਪ ਵੀ ਸੋਚਦਾ ਮੈਂ ਇੱਕ ਦਿਨ ਵੱਡਾ ਹੋ ਗਿਆ। ਗੁਰਬਾਣੀ ਕਹਿੰਦੀ ਹੈ ਨਹੀਂ, ਤੂੰ ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ। ਕਬੀਰ ਕਹਿੰਦੇ ਨੇ ਮਾਂ ਇੰਜ ਪਈ ਕਹਿੰਦੀ ਹੈ, ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਕਬੀਰ ਕਹਿੰਦੇ ਨੇ ਪੁੱਤ ਵੱਡਾ ਨਹੀਂ ਹੋਇਆ, ਇੱਕ ਦਿਨ ਛੋਟਾ ਹੋ ਗਿਆ। ਇੱਕ ਇੱਕ ਦਿਨ ਕਰਕੇ ਮਨੁੱਖ ਘਟਦਾ ਹੈ। ਤਨ ਰੋਜ਼ ਰੋਜ਼ ਸ਼ਮਸ਼ਾਨ ਦੇ ਨੇੜੇ ਜਾ ਰਿਹਾ, ਤਨ ਰੋਜ਼ ਰੋਜ਼ ਕਬਰ ਦੇ ਨੇੜੇ ਜਾ ਰਿਹਾ। ਦੂਸਰਾ ਨੁਕਤਾ ਵੀ ਸੁਣ ਲਓ ਧਿਆਨ ਨਾਲ। ਤਨ ਦੀ ਯਾਤਰਾ ਠੀਕ ਹੈ, ਸਫਲ ਹੋ ਜਾਂਦੀ ਹੈ। ਮਨ ਰੋਟੀ ਤੋਂ ਨਹੀਂ ਬਣਿਆ, ਮਨ ਮਿੱਟੀ ਤੋਂ ਵੀ ਨਹੀਂ ਬਣਿਆ, ਫਿਰ ਕਿਸ ਤੋਂ ਬਣਿਆ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੜੇ ਧਿਆਨ ਨਾਲ ਸੁਣਨਾ। ਤਨ ਰੋਟੀ ਤੋਂ ਬਣਿਆ, ਮਨ ਸਿੱਧਾ ਪ੍ਰਭੂ ਤੋਂ ਬਣਿਆ। ਤਨ ਮਿੱਟੀ ਤੋਂ ਬਣਿਆ, ਮਨ ਜੋਤ ਸਰੂਪ ਤੋਂ ਬਣਿਆ। ਵੱਲਾ ਪਾ ਕੇ ਮਨ ਨਹੀਂ ਆਇਆ, ਮਨ ਸਿੱਧਾ ਹੀ ਪਰਮਾਤਮਾ ਤੋਂ ਆਇਆ। ਇਸ ਤਰ੍ਹਾਂ ਬੜੇ ਧਿਆਨ ਨਾਲ ਸੁਣਨਾ। ਇੱਕ ਸੂਰਜ ਹੈ, ਫਿਰ ਸੂਰਜ ਦੀ ਕਿਰਨ ਹੈ, ਫਿਰ ਕਿਰਨ ਦੀ ਰੋਸ਼ਨੀ ਹੈ, ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦੇ ਰਿਹਾ ਹੈ ਉਹ ਹੈ। ਅਗਰ ਰੋਸ਼ਨੀ ਨਾ ਹੋਵੇ ਤੇ ਜੋ ਕੁਝ ਦਿਖਾਈ ਦਿੰਦਾ ਨਹੀਂ ਦਿਖਾਈ ਦੇਗਾ। ਤੇ ਜੇ ਰੋਸ਼ਨੀ ਨਹੀਂ ਹੈ ਤਾਂ ਫਿਰ ਕਿਰਨ ਨਹੀਂ ਹੈ। ਇੰਜ ਕਹਿਣਾ ਪਏਗਾ, ਸੂਰਜ ਹੈ, ਕਿਰਨ ਹੈ, ਕਿਰਨ ਦੀ ਰੋਸ਼ਨੀ ਹੈ, ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦਿੰਦਾ ਹੈ। ਪਰਮਾਤਮਾ ਹੈ, ਫਿਰ ਉਹਦੀ ਕਿਰਨ ਹੈ ਕਿ ਆਤਮਾ, ਫਿਰ ਆਤਮਾ ਦੀ ਰੋਸ਼ਨੀ ਹੈ ਕਿ ਮਨ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਫਿਰ ਮਨ ਕਰਕੇ ਜੋ ਪ੍ਰਤੀਤ ਹੁੰਦਾ ਹੈ, ਪਤਾ ਚੱਲਦਾ ਹੈ, ਔਰ ਮਨ ਜਿਸ ਨੂੰ ਮੰਨ ਲੈਂਦਾ ਉਹ ਹੈ। ਮਨ ਜਿਸ ਨੂੰ ਮੰਨਦਾ ਨਹੀਂ ਉਹ ਨਹੀਂ ਹੈ। ਮਨ ਦੇ ਅੱਖਰੀ ਅਰਥ ਨੇ ਮਨਨ ਸ਼ਕਤੀ। ਜੋ ਮੈਂ ਮੰਨਿਆ ਉਹ ਮੇਰੇ ਮਨ ਦੇ ਚ ਹੈ, ਜੋ ਮੈਂ ਅੱਜ ਤੱਕ ਮੰਨਿਆ ਹੀ ਨਹੀਂ ਉਹ ਮੇਰੇ ਮਨ ਦੇ ਚ ਨਹੀਂ ਹੈ, ਨਹੀਂ ਹੈ। ਬੜੇ ਧਿਆਨ ਨਾਲ ਸੁਣਨਾ ਇਸ ਗੱਲ ਨੂੰ। ਜੋ ਮਨ ਨੇ ਮੰਨਿਆ ਹੀ ਨਹੀਂ, ਨਹੀਂ ਹੈ। ਇਸ ਦੁਨੀਆ 'ਚ ਕਰੋੜਾਂ ਮਨੁੱਖ ਐਸੇ ਨੇ ਜਿਨ੍ਹਾਂ ਦੇ ਮਨ ਦੇ 'ਚ ਪਰਮਾਤਮਾ ਨਹੀਂ ਹੈ। ਕਿਉਂ? ਮਨ ਨੇ ਮੰਨਿਆ ਹੀ ਨਹੀਂ, ਮਨ ਨੇ ਮੰਨਿਆ ਹੀ ਨਹੀਂ ਪਰਮਾਤਮਾ ਹੈ। ਮਨ ਮੰਨੇ ਤੇ ਪਰਮਾਤਮਾ ਹੈ, ਮਨ ਨਾ ਮੰਨੇ ਤੇ ਪਰਮਾਤਮਾ ਨਹੀਂ ਹੈ, ਨਹੀਂ ਹੈ।
ਔਰ ਮੈਂ ਅਰਜ਼ ਕਰਾਂ, ਕਰੋੜਾਂ ਦੇ ਵਿੱਚ ਕਿਸੇ ਇੱਕ ਅੱਧਾ ਮਨ ਮੰਨਦਾ ਹੈ। ਮਨ ਨੇ ਜਿਸ ਤਰ੍ਹਾਂ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ, ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ, ਪਤਨੀ ਨੂੰ ਪਤਨੀ ਕਰਕੇ ਮੰਨ ਲਿਆ, ਪਤੀ ਨੂੰ ਪਤੀ ਕਰਕੇ ਮੰਨ ਲਿਆ, ਪਿਤਾ ਨੂੰ ਪਿਤਾ ਕਰਕੇ ਮੰਨ ਲਿਆ, ਮਾਂ ਨੂੰ ਮਾਂ ਕਰਕੇ ਮੰਨ ਲਿਆ, ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ, ਨਹੀਂ ਮੰਨਿਆ। ਪੁੱਤਰ ਦੀ ਯਾਦ ਆਪੇ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਆਉਂਦੀ ਹੈ, ਪਤੀ ਦੀ ਯਾਦ ਆਪੇ ਆਉਂਦੀ ਹੈ, ਪਤਨੀ ਦੀ ਯਾਦ ਆਪੇ ਆਉਂਦੀ ਹੈ, ਧਨ ਸੰਪਦਾ ਦੀ ਯਾਦ ਆਪੇ ਆਉਂਦੀ ਹੈ। ਪਰ ਜੇ ਪਰਮਾਤਮਾ ਨੂੰ ਯਾਦ ਕਰਨਾ ਹੋਵੇ, ਵਾਜੇ ਵਜਾਓ, ਤਬਲੇ ਖੜਕਾਓ, ਕਥਾ ਕਹਾਣੀਆਂ ਕਰੋ, ਫਿਲਸਫਾ ਘੋਟੋ, ਇਸ ਸਭ ਕੁਝ ਦੇ ਕਰਦੇ ਹੋਇਆਂ ਪਾਠ ਪੂਜਾ ਕਰੋ, ਦਾਨ ਪੁੰਨ ਕਰੋ, ਲੰਗਰ ਚਲਾਓ, ਸੇਵਾ ਕਰੋ, ਇਸ ਸਭ ਕੁਝ ਦੇ ਕਰਦਿਆਂ ਵੀ ਪਰਮਾਤਮਾ ਯਾਦ ਨਹੀਂ ਆਉਂਦਾ, ਨਹੀਂ ਆਉਂਦਾ। ਕਾਰਨ, ਜਿਸ ਨੂੰ ਮੇਰੇ ਮਨ ਨੇ ਮੰਨਿਆ ਹੀ ਨਹੀਂ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਉਹ ਹੈ ਹੀ ਨਹੀਂ, ਉਹ ਹੈ ਹੀ ਨਹੀਂ। ਤੁਸੀਂ ਆਖੋਗੇ ਸਾਡਾ ਮਨ ਤੇ ਮੰਨਦਾ ਸੀ ਗੁਰਦੁਆਰੇ ਆਉਂਦੇ ਹਾਂ, ਤੇ ਮੈਨੂੰ ਹੱਥ ਜੋੜ ਕੇ ਜ਼ਰੂਰ ਮਾਫ ਕਰ ਦੇਣਾ, ਨਹੀਂ ਮੰਨਦਾ, ਨਹੀਂ ਮੰਨਦਾ। ਤੁਸੀਂ ਆਖੋਗੇ ਤੇ ਐਵੇਂ ਖਾਮਖਾ ਸਾਡੀ ਤੋਹੀਨ ਹੈ, ਮੰਨਦਾ ਤਾਂ ਹੀ ਤੇ ਗੁਰਦੁਆਰੇ ਆਇਆ, ਤਾਂ ਹੀ ਤੇ ਬਾਣੀ ਪੜ੍ਹਦੇ ਹਾਂ। ਤਾਂ ਮੈਂ ਤੁਹਾਡੇ ਸਾਹਮਣੇ ਦੋ ਸ਼ਲੋਕ ਰੱਖ ਰਿਹਾ, ਇੱਕ ਭਗਤ ਕਬੀਰ ਦਾ ਤੇ ਇੱਕ ਗੁਰੂ ਅਰਜਨ ਦੇਵ ਜੀ ਦਾ। ਇਹ ਦੋਵੇਂ ਸ਼ਲੋਕ ਜਿਸ ਬਾਣੀ ਦੇ ਚ ਨੇ, ਉਹਨਾਂ ਬਾਣੀਆਂ ਦਾ ਨਾਮ ਹੈ 52 ਅੱਖਰੀ। ਬੜੇ ਧਿਆਨ ਨਾਲ ਸੁਣਨਾ, ਇੱਕ ਇੱਕ ਅੱਖਰ ਦੀ ਮਹਿਮਾ ਦੱਸੀ ਗਈ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ 52 ਅੱਖਰੀ ਅੱਖਰਾਂ ਦੀ ਮਹਿਮਾ। ਗੌੜੀ ਮਹੱਲਾ ਪੰਜਵਾਂ 52 ਅੱਖਰੀ, ਗੌੜੀ ਸ੍ਰੀ ਕਬੀਰ ਜੀ 52 ਅੱਖਰੀ। ਫਿਰ ਅੱਖਰਾਂ ਦੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਦੱਸਦੇ ਨੇ, ਆਸਾ ਮਹੱਲਾ ਪਹਿਲਾ ਪੱਟੀ ਲਿਖੀ। ਫਿਰ ਅੱਖਰਾਂ ਦੀ ਮਹਿਮਾ ਗੁਰੂ ਅਮਰਦਾਸ ਜੀ ਮਹਾਰਾਜ ਵੀ ਦੱਸਦੇ ਨੇ, ਆਸਾ ਮਹੱਲਾ ਤੀਜਾ ਪੱਟੀ ਲਿਖੀ। ਤੁਸੀਂ ਮਨੁੱਖ ਕੋਲ ਅੱਖਰ ਖੋਹ ਲਓ, ਅਲਫਾਜ਼, ਮਨੁੱਖ ਉੱਥੇ ਚਲਾ ਜਾਏਗਾ ਜਿੱਥੇ ਪਸ਼ੂ ਨੇ, ਕਿਉਂਕਿ ਪਸ਼ੂਆਂ ਕੋਲ ਆਵਾਜ਼ ਤੇ ਹੈ, ਅਲਫਾਜ਼ ਨਹੀਂ ਨੇ, ਧੁਨ ਤੇ ਹੈ, ਅੱਖਰ ਨਹੀਂ ਨੇ। ਤੋ ਪਸ਼ੂਆਂ ਦਾ ਸਾਰਾ ਵਿਕਾਸ ਰੁਕਿਆ ਹੋਇਆ ਹੈ। ਇਸੇ ਤਰੀਕੇ ਨਾਲ ਗੁੰਗੇ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ। ਕਿਉਂ? ਗੁੰਗੇ ਕੋਲ ਆਵਾਜ਼ ਤੇ ਹੈ, ਅਲਫਾਜ਼ ਨਹੀਂ ਨੇ। ਗੁੰਗੇ ਕੋਲ ਧੁਨ ਤੇ ਹੈ, ਅੱਖਰ ਨਹੀਂ ਹੈ। ਤੇ ਸਾਰਾ ਗਿਆਨ ਧਿਆਨ ਤੇ ਅੱਖਰਾਂ ਤੇ ਖੜਾ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ।
ਮਨੁੱਖੀ ਦੁਨੀਆ ਦਾ ਸਾਰਾ ਖੇਲ ਤਮਾਸ਼ਾ ਉੱਨਤੀ ਅੱਖਰਾਂ ਦੇ ਆਸਰੇ ਤੇ ਖੜੀ ਹੈ। ਮਨੁੱਖ ਕੋਲ ਅੱਖਰ ਖੋਹ ਲਓ, ਮਨੁੱਖ ਦੀ ਸਾਰੀ ਜ਼ਿੰਦਗੀ ਰੁਕ ਜਾਏਗੀ, ਵਿਕਾਸ ਰੁਕ ਜਾਏਗਾ। ਮਹਿਮਾ ਤੇ ਸਾਰੀ ਅੱਖਰਾਂ ਦੀ ਹੈ, ਅਲਫਾਜ਼ਾਂ ਦੀ ਹੈ। ਇਹ ਪੌੜੀ ਮੈਂ ਫਿਰ ਦੁਹਰਾਵਾਂ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਪਰਮਾਤਮਾ ਦਾ ਨਾਮ ਜਪਣਾ ਕੁਝ ਅੱਖਰਾਂ ਦਾ ਜੋੜ ਹੈ, ਪਰ ਕਿਸੇ ਨੂੰ ਗਾਲ ਵੀ ਕੱਢਣੀ ਹੈ ਤੇ ਕੁਝ ਅੱਖਰਾਂ ਦਾ ਜੋੜ ਹੈ। ਅੱਖਰਾਂ ਦੇ ਜੋੜ ਨਾਲ ਰਿਸ਼ਤੇ ਜੁੜਦੇ ਨੇ, ਅੱਖਰਾਂ ਦੇ ਜੋੜ ਨਾਲ ਰਿਸ਼ਤੇ ਟੁੱਟਦੇ ਨੇ। ਇਹ ਵੀ ਮੈਂ ਅਰਜ਼ ਕਰ ਦਿਆਂ, ਖੇਲ ਸਾਰੀ ਅੱਖਰਾਂ ਦੀ ਹੈ, ਤਮਾਸ਼ਾ ਸਾਰਾ ਅੱਖਰਾਂ ਦਾ ਹੈ, ਵਿਕਾਸ ਅੱਖਰਾਂ ਦੇ ਆਸਰੇ ਤੋਂ ਹੁੰਦਾ। ਸਕੂਲ, ਕਾਲਜ, ਯੂਨੀਵਰਸਿਟੀ ਦੇ ਜੋ ਪੜ੍ਹਾਇਆ ਜਾਂਦਾ ਅੱਖਰਾਂ ਦਾ ਜੋੜ ਹੈ, ਔਰ ਕੀ ਹੈ? ਅੱਖਰ ਨਾ ਹੋਣ ਕਿਸ ਤਰ੍ਹਾਂ ਪੜ੍ਹਾਈ ਕੋਈ ਕਰਾਏਗਾ ਤੇ ਕਿਸ ਤਰ੍ਹਾਂ ਕੋਈ ਪੜ੍ਹੇਗਾ? ਸਾਰਾ ਗਿਆਨ ਧਿਆਨ ਅੱਖਰਾਂ ਦੇ ਆਸਰੇ ਤੇ ਖੜਾ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਵਾਣ, ਅੱਖਰਾਂ ਸਿਰ ਸੰਜੋਗ ਵਖਾਣ। ਤੋ ਇੱਕ ਇੱਕ ਅੱਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਨੇ ਦੱਸੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਤੇ ਫਿਰ ਭਗਤ ਕਬੀਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਸਾਡੀ ਚੰਗੀ ਲੱਗੀ ਹੋਣੀ ਆ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਅੱਗੇ ਸ਼ੇਅਰ ਕਰਦੇ ਰਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ। ਸਾਨੂੰ ਦੱਸਦੇ ਰਹੋ ਵੀ ਸਾਡੀ ਕੋਸ਼ਿਸ਼ ਕਿੱਦਾਂ ਦੀ ਲੱਗਦੀ ਤੁਹਾਨੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਆਪਦੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੀ ਇਹ ਵੀਡੀਓ ਨੂੰ ਜ਼ਰੂਰ ਸੁਣਦੇ ਹੋ, ਦੇਖਦੇ ਹੋ। ਧੰਨਵਾਦ ਬਹੁਤ ਬਹੁਤ। ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰ ਨਾਲ ਸ਼ੇਅਰ ਕਰੋ ਤਾਂ ਜੋ ਸਾਨੂੰ ਹੌਸਲਾ ਹੋ ਸਕੇ ਹੋਰ ਨਵਾਂ ਕੰਮ।